ਸਭ ਤੋਂ ਪਹਿਲਾਂ ਪਿਆਰ ਭਰੀ ਸਾਰੇ ਇਲਾਕੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਉੱਤੇ ਤਕਰੀਬਨ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਦੇ ਸਾਰੇ
ਮੈਂ ਸਰਪੰਚ ਵਿਸਾਖਾ ਸਿੰਘ ਪਿੰਡ ਮੀਰਖਾਨੇ ਤੋਂ ਅਜੇ ਹੁਣੇ ਮੀਟਿੰਗ ਕਰਕੇ ਆਏ ਹਾਂ।
ਇੰਨੀ ਮਿਹਨਤ ਮੁਸ਼ੱਕਤ ਕਰਕੇ ਆਮ ਆਦਮੀ ਪਾਰਟੀ ਦਾ ਝੰਡਾ ਮੈਂ ਚੁੱਕਿਆ ਔਰ ਪਾਰਟੀ ਨੇ ਮੇਰਾ ਕੰਮ ਦੇਖ ਕੇ ਮੈਨੂੰ ਦੁਬਾਰਾ ਮੌਕਾ ਦਿੱਤਾ ਇਲੈਕਸ਼ਨ।
ਹੁਣ ਇੱਕ ਛੋਟਾ ਜਿਹਾ ਪਿੰਡ ਆ, ਪਿੰਡ ਮੋਮਨਪੁਰ, ਜਿੱਥੇ ਮੀਟਿੰਗ ਚੱਲ ਰਹੀ ਆ। ਦੇਖੋ ਜੀ, ਪਹਿਲਾਂ ਇਹ ਰਜਵਾੜੇ ਵੀ ਚੱਲਦੇ ਰਹੇ ਨੇ, ਪਿੰਡਾਂ ਦਾ ਵਿਕਾਸ ਨਹੀਂ ਹੋਇਆ ਕੁਛ ਨਹੀਂ, ਪੈਸਾ ਧੇਲਾ ਆਇਆ ਜੇਬਾਂ 'ਚ ਪਾ ਲਿਆ, ਇਹੀ ਕੁਝ ਹੀ ਕੁਛ ਖਾ ਲਿਆ, ਲਾਇਆ ਤਾਂ ਕੱਖ ਨਹੀਂ।
ਬਹੁਤ ਸਾਰੀਆਂ ਚਰਚਾਵਾਂ ਹਲਕੇ ਚ ਹੁੰਦੀਆਂ, ਫਲਾਣਾ ਬੰਦਾ ਆਮ ਆਦਮੀ ਪਾਰਟੀ ਦੀ ਜੁਆਇਨ ਕਰ ਲਿਆ, ਫਲਾਣਾ ਆ ਚੱਲਿਆ, ਫਲਾਣਾ।
ਹੁਣ ਇਸ ਵਕਤ ਇੱਕ
ਮੈਨੂੰ ਕਹਿੰਦੇ ਜੇ ਤੁਸੀਂ ਵੀ ਜਾਓ ਕਿਤੇ ਆਪਣੇ ਲੀਡਰ ਨੂੰ ਮਿਲ ਕੇ ਆਓ।
ਕਹਿ ਲਓ ਕਿ ਦੁਨੀਆ ਦੇ ਉੱਤੇ ਇੱਕ ਇੱਕ ਹੀ ਗੱਲ ਚੱਲ ਰਹੀ ਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਸਾਡੇ ਡੇਰਾ ਬਾਬਾ ਨਾਨਕ ਦੇ ਹਲਕੇ 'ਚ ਮਤਲਬ ਇਹ ਆਉਣੀ ਚਾਹੀਦੀ ਹੈ, ਪਰਿਵਾਰਵਾਦ ਜਿਹੜੇ ਨੇ ਉਹਨਾਂ ਨੂੰ ਖਤਮ ਕਰਨਾ,
ਮੈਂ ਕਿਹਾ ਮੈਂ ਨਹੀਂ ਮਿਲਦਾ, ਮੇਰੇ ਵਾਸਤੇ ਇਹੋ ਹੀ ਜਿਹੜੇ ਸਾਹਮਣੇ ਬੈਠੇ ਨੇ ਮੇਰੇ ਨਾਲ। ਜਦੋਂ ਮੇਰੇ ਇਹ ਨਾਲ ਹੋਣਗੇ ਤਾਂ ਸਾਰਾ ਕੁਝ ਠੀਕ ਹੋਣਾ।
ਕਿਉਂਕਿ ਆਮ ਆਦਮੀ ਪਾਰਟੀ ਨੇ ਬਹੁਤ ਤਗੜਾ ਵਿਕਾਸ ਕੀਤਾ ਹਰ ਇੱਕ ਪਿੰਡਾਂ ਦਾ।
ਸੰਗਤ ਦੇ ਨਾਲ ਸਾਰਾ ਕੁਝ ਚੱਲਦਾ ਹੈ। ਗੁਰੂ ਸਾਹਿਬ ਨੇ ਆਪਣੇ ਨਾਲ ਸੰਗਤ ਦਾ ਵਿਸ਼ਵਾਸ ਰੱਖਦਾ ਹੈ।
ਸਾਡਾ ਇਲਾਕਾ ਜਿਹੜਾ ਇਸੇ ਕਰਕੇ ਪਛੜਿਆ ਰਿਹਾ।
ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਸੰਗਤ ਉੱਪਰ ਮੈਂ ਨਹੀਂ ਮਾਂ, ਮੇਰੇ ਨਾਲ ਸੰਗਤ ਡੇਰਾ ਬਾਬਾ ਨਾਨਕ
ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਕੁਝ ਆਪਣੀਆਂ ਗਲਤੀਆਂ ਦੇ ਕਰਕੇ ਅਸੀਂ ਪਿੱਛੇ ਰਹਿ ਗਏ, ਅਸੀਂ ਜਿਤਾ ਨਹੀਂ ਪਾਏ।
ਬੜਾ ਕੁਝ ਹੋਇਆ ਮੇਰਾ, ਪਰ ਚੌਵੀ ਚ ਮੁਕਾਬਲਾ ਕਹਿੰਦੇ ਬੜਾ ਸਖਤ ਮੁਕਾਬਲਾ ਸੀ।
ਦਿਲ ਦੇ ਵਿੱਚ ਹੀ ਕਿ ਸਰਕਾਰ ਉਹਨਾਂ ਦੀ ਆਉਣੀ ਆ, ਪਰ ਫਤਵਾ ਬੜਾ ਤਗੜਾ ਦਿੱਤਾ ਜਿਹੜੇ ਬਾਨਵੇਂ ਐਮ ਐਲ ਏ ਸਾਡੇ ਆਮ ਆਦਮੀ ਪਾਰਟੀ ਦੇ ਬਣੇ, ਇਹ ਸੋਚ ਕੇ ਲੋਕਾਂ ਨੇ ਵੋਟ ਘੱਟ ਪਾਈ।
ਲੋਕਲ ਉਮੀਦਵਾਰ ਸੀ ਰੁਪਿੰਦਰ ਦਾ ਡੇਰਾ ਬਾਬਾ ਨਾਨਕ। ਮੈਨੂੰ ਕਈਆਂ ਨੇ ਡਰਾਤਾ, ਉਹ ਤੈਨੂੰ ਵੋਟ ਹੀ ਤਾਂ ਪੰਦਰਾਂ ਹਜ਼ਾਰ ਪੈਣੀ।
ਦੂਜੀ ਗੱਲ, ਹੁਣ ਸਾਰਿਆਂ ਦੇ ਵਿੱਚ ਇੱਕੋ ਹੀ ਉਤਸ਼ਾਹ ਬਹੁਤ ਹੈ ਕਿ ਅਸੀਂ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ ਨੂੰ ਲੰਬੀ ਲੀਡ ਦੇ ਵਿੱਚ ਜਿਤਾ ਕੇ, ਤੁਸੀਂ ਦੇਖਦੇ ਆਏ ਹੋ ਵੀ ਦੁਨੀਆ ਦਾ ਕਿਵੇਂ ਮਤਲਬ ਉਲਾਰ ਚੱਲ ਰਿਹਾ, ਦੁਨੀਆ ਬਹੁਤ ਜ਼ਿਆਦਾ ਜਿਹੜੀ ਆ ਇਹ ਅਨਵੇਅਰ ਹੋ ਗਈ ਆ ਇਹਨਾਂ ਪਾਰਟੀਆਂ ਤੋਂ।
ਮੈਂ ਕਿਹਾ ਕੋਈ ਗੱਲ ਨਹੀਂ, ਦੇਖਾਂਗੇ। ਅਸੀਂ ਤਾਂ ਕਹਿੰਦੇ ਇੱਥੇ ਕੰਮ ਮੁਕਾਬਲੇ ਦਾ ਕਰਨੇ ਦਾ ਮੁਕਾਬਲਾ। ਤਾਂ ਡੇਰਾ ਬਾਬਾ ਨਾਨਕ ਵਾਲੇ ਇਤਨਾ ਨੁਕਸਾਨ ਕਰਾ ਦਿੱਤਾ, ਚਾਲੀ ਹਜ਼ਾਰ ਵੋਟ ਜਦੋਂ ਪਾਈ ਤਾਂ ਅਠਤਾਲੀ ਹਜ਼ਾਰ ਹੋ ਗਈ।
ਹੁਣ ਆਮ ਆਦਮੀ ਪਾਰਟੀ ਨੂੰ ਜਿਤਾਉਣਾ ਇਹੀ ਸਾਰਿਆਂ ਦਾ ਸੁਝਾਅ ਹੋਇਆ।
ਫਰਕ ਹੀ ਹੈ। ਅਗਰ ਲੋਕਲ ਉਮੀਦਵਾਰ ਨਾ ਹੁੰਦਾ ਤਾਂ ਡੇਰਾ ਬਾਬਾ ਨਾਨਕ ਵਾਲਿਆਂ ਤੋਂ ਪੰਜਾਬ ਬਣਾਉਣਾ ਹੀ ਸਭ ਤੋਂ ਪਹਿਲੇ ਨੰਬਰ ਤੇ ਪੰਜਾਬ ਨੂੰ ਲੈ ਕੇ ਆਉਣਾ ਡੇਰਾ ਬਾਬਾ ਨਾਨਕ।
ਹਰ ਇੱਕ ਰਿਸ਼ਤੇਦਾਰ, ਭੈਣ ਭਰਾ, ਹਰ ਇੱਕ ਜਿਹੜਾ ਬੰਦਾ ਆ ਉਹ ਪ੍ਰਚਾਰ ਕਰ ਰਿਹਾ ਕਿ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਵੋਟਾਂ ਪਾ ਕੇ ਲੰਬੀ ਲੀਡ ਜਿਤਾ ਕੇ ਇਹ ਸੀਟ ਜਿਹੜੀ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਝੋਲੀ ਵਿੱਚ ਪਾਉਣੀ ਆ, ਤਾਂ ਕਿ ਸਾਡਾ ਪਛੜਿਆ ਹੋਇਆ ਇਲਾਕਾ ਜਿਹੜਾ ਆ ਉਹ ਗਾਹਾਂ ਤਰੱਕੀ ਕਰ ਸਕੇ।
ਇੰਨਾ ਲੋਕ ਪਿਆਰ ਕਰਦੇ ਆਮ ਆਦਮੀ ਪਾਰਟੀ ਨੂੰ ਡੇਰਾ ਬਾਬਾ ਨਾਨਕ। ਮੈਂ ਨਹੀਂ ਕਹਿੰਦਾ ਜੇ ਰਿਜ਼ਲਟ ਕਹਿਣਾ ਜੋ ਰਿਜ਼ਲਟ ਨਿਕਲੇ ਉਹ ਕਹਿ ਲਿਓ ਰਿਜ਼ਲਟ ਬੋਲਦਾ। ਮੈਂ ਨਹੀਂ ਮੇਰੇ ਵਾਸਤੇ ਨਹੀਂ ਬੋਲਦੇ, ਉਹ ਡੇਰਾ ਬਾਬਾ ਨਾਨਕ ਦਾ ਰਿਜ਼ਲਟ ਬੋਲਦਾ।
ਬਸ ਇੰਨਾ ਹੀ ਕੁਝ ਕਹਿੰਦਾ ਆ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲੋਕ ਆ ਜਿਨ੍ਹਾਂ ਨੂੰ।